ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀਜ਼ 'ਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਅਲਫਾਜ਼ ਜੀ ਦੀ ਲਿਖੀ ਹੋਈ ਕਹਾਣੀ ਬੱਜੋ ਰੱਤਾ ਦੇ ਨਾਲ। ਆਸ ਕਰਦੀ ਹਾਂ ਇੱਕ ਅਪਾਹਜ ਦੀਆਂ ਭਾਵਨਾਵਾਂ ਤੇ ਆਧਾਰਿਤ ਕਹਾਣੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਠੱਕ ਠੱਕ ਲਗਾਤਾਰ ਵੱਜਦੀ ਰਹਿੰਦੀ ਆ। ਇਹ ਠੱਕ ਠੱਕ ਮਿਸਤਰੀ ਦੇ ਹਥੌੜੇ ਤੋਂ ਵੀ ਭਾਰੀ ਆ। ਮੇਰਾ ਜੀ ਕਰਦਾ ਹੁੰਦਾ ਕਿ ਮੈਂ ਸਭ ਫਟ ਜਾਵੇ ਤੇ ਉਸ ਵਿੱਚ ਸਮਾ ਜਾਵਾਂ। ਸਾਰਾ ਕੁਝ ਬਰਦਾਸ਼ਤ ਤੋਂ ਬਾਹਰ ਹੁੰਦਾ ਆ। ਦੁਨੀਆ ਸੱਚੀ ਬੜੀ ਕੁੱਤੀ ਸ਼ੈ ਆ। ਇਹ ਸੌ ਗੁਣ ਦਰਕਿਨਾਰ ਕਰਕੇ ਇੱਕ ਔਗਣ ਨੂੰ ਵਿਖਾਉਂਦੀ ਆ ਤੇ ਉਸੇ ਨੂੰ ਹੀ ਕੁੱਛੜ ਚੁੱਕੀ ਰੱਖਦੀ ਆ। ਕੋਸ਼ਿਸ਼ ਤਾਂ ਬਹੁਤ ਕਰਦਾ ਕਿ ਖੁਦ ਨੂੰ ਮਜ਼ਬੂਤ ਰੱਖਾਂ ਤੇ ਰੱਖਦਾ ਵੀ ਆ, ਪਰ ਮੈਂ ਰੱਬ ਥੋੜ੍ਹੀ ਆ, ਬੰਦਾ। ਇਹ ਸਭ ਗੱਲਾਂ ਪਰੇਸ਼ਾਨ ਕਰ ਦਿੰਦੀਆਂ ਨੇ ਤੇ ਮੈਂ ਖਿੱਝਦਾ ਆਪਣੇ ਆਪ ਤੇ। ਕਿਸੇ ਨੂੰ ਕੀ ਕਹਿਣਾ, ਹਰੇਕ ਹੀ ਟਿੱਚਰ ਕਰਦਾ, ਸਾਹਮਣੇ ਨਾ ਸਹੀ ਪਿੱਠ ਪਿੱਛੇ। ਹੁਣ ਤੁਸੀਂ ਕਹੋਗੇ ਕਿ ਕੀ ਕਹਾਣੀ ਜੇ ਪਾ ਰਿਹਾ। ਹਾਂ ਸੱਚ, ਕਹਾਣੀ ਹੀ ਤਾਂ ਹੈ, ਉਹਦਾ ਪਾਤਰ ਹਾਂ। ਹਾਂ, ਮੁੱਖ ਪਾਤਰ ਮੈਂ ਆ। ਮੈਂ ਮੈਂ ਪਰ ਮੈਂ ਮੇਰੇ ਅੰਦਰ ਨਹੀਂ ਆ। ਚਲੋ ਦੱਸਦਾ। ਮੇਰਾ ਨਾਂ ਓਂਕਾਰਦੀਪ ਸਿੰਘ ਆ, ਗੋਤ ਧਾਲੀਵਾਲ। ਸੋਹਣਾ ਨਾਂ, ਨਾਮ ਮੇਰਾ ਓਂਕਾਰਦੀਪ ਸਿੰਘ ਧਾਲੀਵਾਲ। ਦਾਦੇ ਨੇ ਰੱਖਿਆ ਸੀ ਗੁਰਬਾਣੀ ਵਿੱਚੋਂ। ਸਿਰਫ ਨਾਮ ਹੀ ਨਹੀਂ, ਮੈਂ ਆਪ ਵੀ ਬਹੁਤ ਸੋਹਣਾ ਸੀ ਨਿੱਕੇ ਹੁੰਦਿਆਂ, ਗੋਲ ਮਟੋਲ, ਗੋਰਾ ਚਿੱਟਾ। ਨਿੱਕੇ ਹੁੰਦੇ ਦੇ ਮੰਮੀ ਜੂੜਾ ਕਰਦੀ ਤਾਂ ਟਿੱਕਾ ਲਾ ਦਿੰਦੀ ਸੀ, ਕਹਿੰਦੀ ਨਜ਼ਰ ਨਾ ਲੱਗੇ। ਕਦੇ ਪਿਆਰ ਨਾਲ ਜੇਠਾ ਪੁੱਤ ਵੀ ਕਹਿੰਦੀ ਸੀ, ਪਰ ਪਤਾ ਨਹੀਂ ਕਿਉਂ ਮੰਮੀ ਦੇ ਸ਼ਬਦ ਪੂਰ ਨਹੀਂ ਚੜ੍ਹੇ ਤੇ ਮੈਨੂੰ ਨਜ਼ਰ ਲੱਗ ਗਈ। ਹਾਂ, ਮੈਨੂੰ ਲੱਗੀ ਸੀ ਨਜ਼ਰ। ਚੰਗਾ ਭਲਾ ਦੌੜਦਾ ਕੁੱਦਦਾ ਮੈਂ ਮੰਜੇ ਤੇ ਜਾ ਪਿਆ। ਮੈਂ ਹਾਲੇ ਚੜ੍ਹਦੀ ਉਮਰ 'ਚ ਹੀ ਸਾਂ। ਸਰੀਰ ਮੇਰਾ ਲਗਰ ਵਾਂਗ ਵਧ ਰਿਹਾ ਸੀ ਤੇ ਮੈਂ ਜਵਾਨ ਹੋ ਰਿਹਾ ਸੀ। ਘਰ ਦੀ ਕਬੀਲਦਾਰੀ ਸਾਂਭਣੀ ਸ਼ੁਰੂ ਕਰ ਦਿੱਤੀ ਸੀ। ਬਾਪੂ ਮੇਰਾ ਕੈਨੇਡਾ ਸੀ, ਉਹ ਬਸ ਦੋ ਚਾਰ ਸਾਲ ਬਾਅਦ ਆਉਂਦਾ ਹੁੰਦਾ। ਬਸ ਸੁਪਨੇ ਵਰਗਾ ਸੀ ਉਹ। ਦਾਦਾ ਵੀ ਕਹਿ ਛੱਡਦਾ, ਜ਼ਿੰਮੇਵਾਰੀ ਤੂੰ ਹੀ ਸਾਂਭਣੀ ਆ ਹੁਣ। ਮੈਂ ਸਾਂਭ ਵੀ ਰਿਹਾ ਸੀ, ਪਰ ਮੇਰਾ ਮਨ ਕਦੇ ਬਾਹਰ ਜਾਣ ਨੂੰ ਨਹੀਂ ਕਰਿਆ। ਮੈਨੂੰ ਸੀ ਮੈਂ ਪੁਲਿਸ ਦਾ ਅਫਸਰ ਬਣਨਾ, ਵੱਡਾ ਅਫਸਰ। ਸਟਾਰ ਚਮਕਦੇ ਹਮੇਸ਼ਾ ਹੀ ਸੋਹਣੇ ਲੱਗਦੇ ਰਹੇ ਮੈਨੂੰ। ਪਰ ਸਾਡੇ ਪਿੰਡਾਂ ਵਿੱਚ ਪੁਲਿਸ ਨੂੰ ਕੋਈ ਬਾਹਲਾ ਚੰਗਾ ਨਹੀਂ ਸਮਝਦੇ, ਗਾਲਾਂ ਹੀ ਦਿੰਦੇ ਨੇ। ਗਾਲਾਂ ਲੋਕ ਦਿੰਦੇ ਤੇ ਖਿਝ ਮੈਨੂੰ ਆਉਂਦੀ। ਮੈਂ ਸੋਚਣਾ ਮੈਂ ਵੱਡਾ ਅਫਸਰ ਬਣ ਕੇ ਲੋਕਾਂ ਦੇ ਉਲਾਂਭੇ ਦੂਰ ਕਰ ਦੇਣੇ ਆ ਕਿ ਪੁਲਸੀਏ ਚੰਗੇ ਵੀ ਹੁੰਦੇ ਆ। ਯਾਰ ਮੈਂ ਵੀ ਕਦੇ ਉਹਨਾਂ ਵਰਗਾ ਤਾਂ ਨਹੀਂ ਬਣਦਾ। ਨਹੀਂ ਨਹੀਂ, ਕਦੇ ਵੀ ਨਹੀਂ। ਮੈਂ ਤਾਂ ਵਧੀਆ ਬਣ ਕੇ ਦਿਖਾਊਂ। ਦਾਦੇ ਨੇ ਕਹਿਣਾ, ਭੱਜਿਆ ਕਰ, ਮਿਹਨਤ ਕਰਿਆ ਕਰ ਜੇ ਅਫਸਰ ਬਣਨਾ ਤਾਂ। ਸਾਡਾ ਘਰ ਪਿੰਡੋਂ ਬਾਹਰ-ਬਾਹਰ ਸੀ, ਜਿੱਥੋਂ ਮੇਨ ਰੋਡ ਤਿੰਨ ਕੁ ਕਿਲੋਮੀਟਰ ਦੂਰ ਸੀ। ਮੈਂ ਸੁਬਾਹ-ਸੁਬਾਹ ਭੱਜਣ ਤੁਰ ਪੈਂਦਾ। ਜਦੋਂ ਨੂੰ ਲੋਕ ਉੱਠ ਕੇ ਖੇਤਾਂ ਵੱਲ ਨੂੰ ਜਾਂਦੇ, ਮੈਂ ਘਰ ਆ ਜਾਂਦਾ ਤੇ ਪੱਠੇ ਲੈਣ ਤੁਰ ਜਾਂਦਾ।
ਮਿਹਰ ਸਿਉਂ, ਪੋਤਾ ਤੇਰਾ ਮਿਹਨਤੀ ਆ, ਨਵੇਂ ਮੁੰਡਿਆਂ ਵਰਗਾ ਹੈ ਨਹੀਂ। ਲੋਕ ਦਾਦੇ ਕੋਲ ਤਾਰੀਫਾਂ ਕਰਦੇ ਤੇ ਦਾਦਾ ਸ਼ਾਦੀ ਭਰਦਾ, ਕਿਉਂਕਿ ਮੈਂ ਸਵੇਰ ਕੰਮ ਕਰਵਾ ਕੇ ਹੀ ਸਕੂਲ ਜਾਂਦਾ, ਡੰਗਰਾਂ ਦੀ ਸਾਂਭ ਸੰਭਾਲ 'ਚ ਮਦਦ ਕਰਦਾ, ਖੇਤੀਬਾੜੀ 'ਚ ਪੂਰੀ ਮਦਦ ਕਰਵਾਉਂਦਾ। ਪੜ੍ਹਾਈ 'ਚ ਮੈਂ ਹੁਸ਼ਿਆਰ ਸੀ, ਮਨੀਟਰ ਸੀ ਕਲਾਸ ਦਾ ਮੈਂ। ਟੀਚਰ ਸਾਰੇ ਹੀ ਮੋਹ ਕਰਦੇ ਸੀ। ਜੋ ਟੀਚਰਾਂ ਨੇ ਕਲਾਸ 'ਚ ਕਰਵਾਉਣਾ ਹੁੰਦਾ, ਮੈਂ ਪਹਿਲਾਂ ਹੀ ਪੜ੍ਹ ਲੈਂਦਾ ਸੀ ਤੇ ਸੁਣਾ ਦਿੰਦਾ। ਐਕਟੀਵਿਟੀ ਹੋਣੀ ਤਾਂ ਪਹਿਲਾ ਨਾਮ ਮੇਰਾ ਹੋਣਾ। ਓਂਕਾਰ ਓਂਕਾਰ ਹੁੰਦੀ ਮੈਨੂੰ ਵਧੀਆ ਲੱਗਦੀ। ਨਾਲ ਦੇ ਪਿੰਡੋਂ ਇੱਕ ਕੁੜੀ ਸਾਡੀ ਕਲਾਸ 'ਚ ਆਈ ਸੀ। ਉਹ ਕੱਲੀ ਗੂੜਾ ਨੀਲਾ ਸਿਲਕ ਦਾ ਸੂਟ ਪਾ ਕੇ ਆਉਂਦੀ, ਸੋਹਣੀ ਬੜੀ ਲੱਗਦੀ ਸੀ ਮੈਨੂੰ। ਉਹਨੇ ਮੇਰੇ ਵੱਲ ਵੇਖ ਕੇ ਹੱਸੀ ਜਾਣਾ। ਹਾਈ, ਹੱਸਦੀ ਕਿੰਨਾ ਸੋਹਣਾ ਸੀ। ਲੈ ਹੁਣ ਤੁਸੀਂ ਕਹਿਣਾ ਫੇਰ ਕਹਾਣੀ ਲੈ ਕੇ ਬਹਿ ਗਿਆ। ਮੈਂ ਕਹਾਣੀ ਤਾਂ ਸੁਣਾ ਰਿਹਾ। ਅੱਛਾ, ਅਸਲ ਗੱਲ। ਚਲੋ ਅਸਲ ਗੱਲ ਤੇ ਆਉਣਾ। ਸਭ ਸਹੀ ਚੱਲ ਰਿਹਾ ਸੀ। ਮੈਂ ਸੁਪਨਾ ਪੂਰਾ ਕਰਨ ਵੱਲ ਅੱਗੇ ਵਧ ਰਿਹਾ ਸੀ, ਜਦੋਂ ਇੱਕ ਦਿਨ ਮੈਂ ਵਾਢੀਆਂ ਦੇ ਦਿਨਾਂ 'ਚ ਸਾਡੀ ਕੰਬਾਈਨ ਦੇ ਡਰਾਈਵਰ ਨੂੰ ਲੈਣ ਉਹਦੇ ਪਿੰਡ ਚਲਾ ਗਿਆ। ਚੱਕਵਾਂ ਜਿਹਾ ਬੰਦਾ ਸੀ, ਗਾੜ੍ਹੇ ਰੰਗ ਦਾ, ਮਧਰਾ ਜਿਹਾ ਕੱਦ, ਬੜੀ ਗੱਲ ਕੱਢ ਕੇ ਮਾਰਦਾ, ਹਸਾਉਂਦਾ ਰਹਿੰਦਾ। ਮੈਨੂੰ ਵਧੀਆ ਲੱਗਦਾ। ਮੈਂ ਉਮਰ ਵਿੱਚ ਤਾਂ ਕਾਫੀ ਛੋਟਾ ਸੀ, ਪਰ ਉਹ ਮੇਰੀ ਕੱਛ 'ਚ ਹੀ ਆਉਂਦਾ ਸੀ। ਟਾਈਮ ਦਾ ਪਾਬੰਦ ਨਹੀਂ ਸੀ ਉਹ। ਮੈਂ ਸਕੂਟਰ ਚੁੱਕਿਆ ਤੇ ਉਹਦੇ ਘਰ ਜਾ ਵੱਜਿਆ। ਮੈਨੂੰ ਵੇਖ ਕੇ ਤਾਂ ਭਮੀਰੀ ਬਣ ਗਿਆ। ਕਹਿੰਦਾ, ਪੰਜ ਮਿੰਟ 'ਚ ਤਿਆਰ ਹੋ ਗਿਆ ਬਸ। ਸੱਚੀ ਪੰਜ ਮਿੰਟ 'ਚ ਤਿਆਰ ਹੋ ਕੇ ਕਹਿੰਦਾ, ਚਾਬੀ ਮੈਨੂੰ ਫੜਾ, ਮੈਂ ਚਲਾਉਣਾ। ਮੈਂ ਚਾਬੀ ਫੜਾ ਕੇ ਆਪ ਪਿੱਛੇ ਬਹਿ ਗਿਆ। ਪਹਿਲਾਂ ਵੀ ਵੇਖਿਆ ਸੀ, ਸਕੂਟਰ ਹਵਾ ਬਣਾ ਦਿੰਦਾ ਸੀ। ਸਾਲੇ ਨੇ ਸੱਚੀਓ ਸਕੂਟਰ ਹਵਾ ਬਣਾਤਾ। ਮੈਨੂੰ ਕਹਿੰਦਾ, ਬਸ ਹੱਥ ਪਾ ਕੇ ਬਹਿ ਜਾ। ਪਰ ਬਹਿੰਦੇ ਸਾਰ ਹੀ ਮੈਨੂੰ ਸਭ ਕੁਝ ਭੁੱਲ ਗਿਆ ਸੀ ਜਿਵੇਂ। ਸੂਰਜ ਦੀ ਕਿਰਨ ਲਿਸ਼ਕ ਕੇ ਮੇਰੇ ਮੂੰਹ ਤੇ ਪੈ ਰਹੀ ਸੀ ਤੇ ਮੋਹਲਾ, ਹਾਂ ਉਹੀ ਉਹ ਮੋਹਲਾ ਡਰਾਈਵਰ, ਮੈਂ ਨਾਂ ਦੱਸਣਾ ਭੁੱਲ ਗਿਆ ਸੀ, ਮੇਰੇ ਕੋਲ ਖੜਾ ਜਰਦਾ ਲਾਈ ਜਾਵੇ। ਮੈਨੂੰ ਕਹਿੰਦਾ, ਪਿਆ ਰਹਿ, ਘਰ ਦੇ ਆਉਂਦੇ ਆ। ਮੈਨੂੰ ਲੱਤ 'ਚ ਲੱਕੜ ਖੁੱਭੀ ਦਿਸੀ, ਚਿੱਟੀ ਲੱਕੜ। ਇੰਨੇ ਨੂੰ ਇੱਕ ਬੀਬੀ ਮੇਰਾ ਗੋਦੀ 'ਚ ਸਿਰ ਰੱਖਦੀ ਮੇਰਾ ਪਤਾ ਪੁੱਛ ਰਹੀ ਸੀ ਤੇ ਮੈਂ ਕੀ ਦੱਸਿਆ ਯਾਦ ਨਹੀਂ, ਪਰ ਇੰਨਾ ਕੁ ਯਾਦ ਆ ਮੈਂ ਉੱਠਣ ਲਈ ਜ਼ੋਰ ਬਹੁਤ ਲਾਇਆ ਸੀ। ਨਾ ਤਾਂ ਉੱਠ ਹੋਇਆ ਸੀ ਤੇ ਨਾ ਹੀ ਲੱਕੜ ਕੱਢ ਹੋਈ ਸੀ। ਫਿਰ ਤੀਜੇ ਦਿਨ ਅੱਖ ਮੇਰੀ ਲੁਧਿਆਣੇ ਵਾਲੇ ਹਸਪਤਾਲ 'ਚ ਖੁੱਲ੍ਹੀ ਸੀ ਤੇ ਧੁੰਦਲੀਆਂ ਅੱਖਾਂ ਅੱਗੇ ਬਾਪੂ ਖੜਾ ਸੀ।
ਮੈਨੂੰ ਸਾਲਾ ਕੁਝ ਯਾਦ ਹੀ ਨਹੀਂ ਸੀ ਤੇ ਬਾਪੂ ਕਦੋਂ ਆ ਗਿਆ? ਭੈਣ ਚੋ ਮੈਨੂੰ ਕਿੱਥੇ ਬੰਨੀ ਫਿਰਦੇ ਸੀ? ਮੈਥੋਂ ਹਿੱਲ ਹੀ ਨਹੀਂ ਸੀ ਹੋ ਰਿਹਾ। ਪੂਰੀ ਲੱਤ ਤੇ ਪਲਾਸਟਰ, ਗਲੇ 'ਚ ਪਟਾ, ਇੱਕ ਪਾਸੇ ਗਲੂਕੋਜ਼ ਤੇ ਦੂਜੇ ਪਾਸੇ ਬਲੱਡ ਦੀ ਬੋਤਲ। ਮੈਂ ਅੱਖਾਂ ਕੀ ਖੋਲੀਆਂ, ਸਾਰੇ ਮੇਰੇ ਵੱਲ ਇਉਂ ਭੱਜੇ ਜਿਉਂ ਮੱਖੀਆਂ ਗੁੜ ਦੇਖ ਕੇ ਆਉਂਦੀਆਂ ਨੇ। ਬੜਾ ਪੁੱਤ-ਪੁੱਤ ਕਰਨ ਤੇ ਗੱਲ ਕੋਈ ਦੱਸੇ ਨਾ। ਯਾਰ ਸੱਚ, ਉਸ ਦਿਨ ਸਵਖਤੇ ਉੱਠਣ ਤੋਂ ਪਹਿਲਾਂ ਮੈਨੂੰ ਐਵੇਂ ਹੀ ਸੁਪਨਾ ਆਇਆ ਸੀ ਤੇ ਮੈਂ ਹੈਰਾਨ ਕਿ ਹਾਲੇ ਤੱਕ ਸੁਪਨਾ ਹੀ ਆ ਰਿਹਾ, ਮੈਂ ਉੱਠਿਆ ਹੀ ਨਹੀਂ। ਮੈਂ ਦਿਮਾਗ ਤੇ ਜ਼ੋਰ ਪਾ ਕੇ ਯਾਦ ਕਰਨ ਦੀ ਕੋਸ਼ਿਸ਼ ਕਰੀ ਤਾਂ ਜ਼ੁਬਾਨ ਵੀ ਬੰਦ ਹੋਈ ਪਈ। ਮੈਥੋਂ ਤਾਂ ਬੋਲ ਹੀ ਨਹੀਂ ਸੀ ਹੋ ਰਿਹਾ। ਸ਼ੁਕਰ ਆ ਪੁੱਤ, ਤੇਰੀ ਜਾਨ ਬਚ ਗਈ, ਸੱਟਾਂ ਨੂੰ ਤਾਂ ਆਰਾਮ ਆਜੂ। ਹੁਣ ਇਹ ਕੌਣ ਸੀ ਸੱਚ ਤੋਂ ਜਾਣੂ ਕਰਾਉਣ ਵਾਲੀ? ਅੱਛਾ, ਬੀਬੀ ਭੋਲੀ ਸੀ ਇਹ। ਭੋਲੀ ਬੀਬੀ ਮੋਟੀ ਸਾਰੀ ਪੱਕੇ ਰੰਗ ਦੀ, ਸਾਡੀ ਦਾਦੀ ਦੀ ਰਿਸ਼ਤੇਦਾਰੀ ਚੋਂ ਸੀ, ਜੋ ਸਾਡੇ ਨਾਲ ਬਹੁਤ ਵਰਤਦੀ ਸੀ। ਇੱਥੇ ਆਉਂਦੀ ਸੀ ਸਾਡੇ ਕੋਲ ਰਹਿਣ। ਭੋਲੀ ਬੀਬੀ ਬਾਰੇ ਇਹ ਮਸ਼ਹੂਰ ਸੀ ਕਿ ਇਹ ਗੱਲਾਂ ਨਾਲ ਚੰਗੇ ਭਲੇ ਬੰਦੇ ਦਾ ਤਰਾਹ ਕੱਢ ਦਿੰਦੀ ਸੀ ਤੇ ਤਰਾਹ ਤਾਂ ਮੇਰਾ ਵੀ ਕੱਢ ਦਿੱਤਾ ਸੀ। ਪਹਿਲਾਂ ਤਾਂ ਆਉਣ ਸਾਰ ਜਮਾਂ ਜ਼ਖਮ ਤੇ ਹੱਥ ਲਾ ਕੇ ਪੁੱਛਦੀ ਆ ਕਿ ਪੀੜ ਹੁੰਦੀ ਕਿੱਥੋਂ ਆ? ਫਿਰ ਕਹਿੰਦੀ, ਪੁੱਤ ਡਾਕਟਰ ਤਾਂ ਲੱਤ ਬਾਂਹ ਵੱਢਣ ਲੱਗੇ ਮਿੰਟ ਲਾਉਂਦੇ ਆ, ਸ਼ੁਕਰ ਕਰ ਤੂੰ। ਮੇਰੀ ਚੀਕ ਨਿਕਲ ਗਈ। ਸਾਲੇ ਘਰ ਦੇ ਕਿੱਧਰ ਮਰ ਗਏ ਸੀ? ਮੈਂ ਬਾਹਾਂ ਝਟਕਾਈਆਂ ਤਾਂ ਡਰਿਪ ਪਰੇ ਜਾ ਪਈ ਤੇ ਸੂਈ ਜਿਸਮ ਤੋਂ ਬਾਹਰ ਆਈ ਤਾਂ ਲਾਲ ਰੱਤਾ ਲਹੂ ਤਤੀਰੀ ਮਾਰ ਗਿਆ। ਮੈਂ ਸਾਰਾ ਸੱਚ ਜਾਣ ਕੇ ਬੇਜਾਨ ਹੋ ਗਿਆ। ਆਖਰ ਕਰ ਵੀ ਕੀ ਸਕਦਾ ਸੀ? ਉਸ ਦਿਨ ਤੋਂ ਬਾਅਦ ਮੇਰੀ ਜ਼ਿੰਦਗੀ ਬਦਲ ਗਈ ਸੀ, ਬਹੁਤ ਜ਼ਿਆਦਾ ਹੀ ਬਦਲ ਗਈ ਸੀ। ਮੈਂ ਪੂਰਬ ਤੋਂ ਪੱਛਮ ਤੇ ਆ ਗਿਆ ਸੀ। ਤਿੰਨ ਮਹੀਨੇ ਤਾਂ ਬੈੱਡ ਤੋਂ ਹੀ ਨਹੀਂ ਉੱਠਿਆ ਗਿਆ। ਫਿਰ ਬੋਰਡ ਦੀ ਕਲਾਸ ਸੀ। ਬਥੇਰਾ ਜ਼ੋਰ ਲਾਇਆ ਸਭ ਨੇ ਕਿ ਡ੍ਰੌਪ ਕਰ ਦੇ, ਪਰ ਮੈਨੂੰ ਉਮੀਦ ਸੀ ਕਿ ਮੈਂ ਕੱਢ ਜਾਊਂ। ਮੈਂ ਪੜ੍ਹਦਾ ਰਹਿੰਦਾ, ਨਾਲ ਦੇ ਕੰਮ ਘਰ ਫੜਾ ਜਾਂਦੇ ਤੇ ਮੈਂ ਪੜ੍ਹਦਾ ਰਹਿੰਦਾ। ਮੈਂ ਨਾਲ ਨਾਲ ਗਾਣੇ ਸੁਣਦਾ। ਉਦੋਂ ਕੁਲਵਿੰਦਰ ਢਿੱਲੋਂ ਦੀ ਕੈਸਟ ਆਈ ਸੀ ਕਾਲਜ, ਉਹਦੇ ਵਾਹਵਾ ਚਰਚੇ ਸੀ। ਮੈਂ ਰਿਪੀਟ ਤੇ ਲਾ ਕੇ ਸੁਣਦਾ। ਹੋਰ ਵੀ ਨਵੇਂ ਕਲਾਕਾਰਾਂ ਦੀਆਂ ਕੈਸਟਾਂ ਆਈਆਂ ਸੀ, ਦਿਲਜੀਤ, ਬਲਵੀਰ ਬੋਪਾਰਾਏ। ਮੇਰਾ ਮਨ ਲੱਗਿਆ ਰਹਿੰਦਾ। ਤਿੰਨ ਆਪਰੇਸ਼ਨ ਹੋ ਗਏ ਸੀ ਮੇਰੇ ਤੇ ਫੇਰ ਕਿਤੇ ਜਾ ਕੇ ਰਿਕਵਰੀ ਸ਼ੁਰੂ ਹੋਈ ਸੀ। ਡਾਕਟਰ ਤਾਂ ਲੱਤ ਵੱਢਦੇ ਸੀ। ਮਸਾਂ ਹੀ ਮਿੰਨਤ ਸਮਾਜਤ ਕਰਕੇ ਕਿਹਾ ਕਿ ਐਦਾਂ ਹੀ ਜੋੜ ਦਿਓ, ਵੱਜ ਪੈਂਦੀ ਤਾਂ ਪੈਣ ਦਿਓ, ਅੰਗ ਤਾਂ ਨਾਲ ਲੱਗਾ ਰਹਿ ਜੂ।
ਪੈਸੇ ਅਸੀਂ ਕਹਿਤਾ ਸੀ ਜਿੰਨੇ ਮਰਜ਼ੀ ਲੱਗਣ, ਜਾਨ ਬਚਣੀ ਚਾਹੀਦੀ। ਇਹ ਸੱਚਾਈ ਸੀ ਜੋ ਮੰਮੀ ਤੋਂ ਸੁਣੀ, ਜੋ ਪਤਾ ਨਹੀਂ ਕਿਹਨੂੰ ਦੱਸ ਰਹੀ ਸੀ, ਤੇ ਇਹ ਸੱਚ ਸੁਣਨਾ ਮੇਰੇ ਲਈ ਮਰਨ ਤੋਂ ਘੱਟ ਨਹੀਂ ਸੀ, ਕਿਉਂਕਿ ਮੈਂ ਜਦੋਂ ਵੀ ਲੱਤ ਦੇਖਦਾ ਤਾਂ ਮੈਨੂੰ ਹਮੇਸ਼ਾ ਸੱਜੀ ਲੱਤ ਛੋਟੀ ਲੱਗਦੀ। ਘਰਦਿਆਂ ਨੇ ਕੋਸ਼ਿਸ਼ ਤਾਂ ਬਹੁਤ ਕੀਤੀ ਕਿ ਗੱਲ ਨਾ ਦੱਸੀ ਜਾਵੇ, ਪਰ ਪਤਾ ਤਾਂ ਲੱਗਣਾ ਹੀ ਸੀ। ਮੈਂ ਉਸ ਦਿਨ ਰੋਇਆ, ਬਹੁਤ ਰੋਇਆ, ਰੱਜ ਕੇ ਰੋਇਆ, ਕਿਉਂਕਿ ਮੈਂ ਨਾਰਮਲ ਨਹੀਂ ਸੀ। ਮੇਰੀ ਲੱਤ 'ਚ ਨੁਕਸ ਪੈ ਗਿਆ ਸੀ ਤੇ ਮੈਂ ਕਦੇ ਵੀ ਪੁਲਿਸ ਅਫਸਰ ਨਹੀਂ ਸੀ ਬਣ ਸਕਣਾ। ਪਰ ਕੋਈ ਸਮਾਂ ਹੀ ਐਵੇਂ ਦਾ ਹੁੰਦਾ ਕਿ ਮਾਰ ਚਾਰੇ ਪਾਸੇ ਤੋਂ ਪੈਂਦੀ ਆ। ਅਕਤੂਬਰ 'ਚ ਸ਼ਾਰਟ ਸਰਕਟ ਨਾਲ ਸਾਰੀ ਫਸਲ ਸੜ ਗਈ। ਕੰਬਾਈਨ ਦਾ ਐਕਸੀਡੈਂਟ ਹੋ ਗਿਆ। ਬਾਪੂ ਨੂੰ ਸ਼ੂਗਰ ਇੱਕਦਮ ਵੱਧ ਗਈ ਤੇ ਉਹ ਮੁੜ ਕੇ ਕੈਨੇਡਾ ਨਹੀਂ ਗਿਆ। ਮੈਂ ਖਰੌੜੀਆਂ ਤੇ ਪੈਰਾਂ ਸਿਰ ਹੋਣ ਦੀ ਕੋਸ਼ਿਸ਼ ਕਰਨ ਲੱਗਾ ਤੇ ਲੱਤ ਥੱਲੇ ਨਾ ਲੱਗਦੀ। ਤੁਰਨਾ ਬਹੁਤ ਔਖਾ ਸੀ, ਦੁਬਾਰਾ ਹੀ ਤੁਰਨਾ ਸਿੱਖਣਾ ਸੀ। ਇੱਕ ਲੱਤ ਤੇ ਵੱਧ ਭਾਰ ਆਉਂਦਾ ਤੇ ਉਹ ਫੁੱਲ ਜਾਂਦੀ। ਮੈਥੋਂ ਖੜ੍ਹ ਨਹੀਂ ਸੀ ਹੁੰਦਾ, ਦੂਜੀ ਤੇ ਭਾਰ ਨਹੀਂ ਸੀ ਆਉਂਦਾ। ਚਲੋ ਦੱਸਦਾ ਕਿ ਉਸ ਦਿਨ ਹੋਇਆ ਕੀ ਸੀ। ਮੈਂ ਦੱਸਿਆ ਕਿ ਸਾਡਾ ਘਰ ਲਿੰਕ ਰੋਡ ਤੇ ਸੀ ਤੇ ਮੇਨ ਰੋਡ ਤਿੰਨ ਕਿਲੋਮੀਟਰ ਦੂਰ। ਮੇਨ ਰੋਡ ਟੁੱਟਿਆ ਵਾਲਾ ਸੀ, ਖੱਡੇ ਬਹੁਤ ਸੀ, ਵੋਟਾਂ ਦੇ ਦਿਨ ਸੀ। ਉਦੋਂ ਇੱਕ ਕਾਰ ਸਾਡੇ ਸਾਹਮਣੇ ਆਉਂਦੀ ਸੀ, ਖੱਡੇ 'ਚ ਵੱਜ ਕੇ ਮੇਰੇ ਵੱਲ ਨੂੰ ਹੋ ਗਈ ਸੀ ਤੇ ਸਾਡੇ ਮੋਹਲੇ ਨੇ ਸਕੂਟਰ ਦਾ ਕੱਟ ਮਾਰਤਾ ਤੇ ਮੇਰੀ ਲੱਤ ਕਾਰ ਤੇ ਸਕੂਟਰ ਦੇ ਵਿੱਚ ਫੇਹੀ ਗਈ ਸੀ ਤੇ ਮੇਰੀ ਪੱਟ ਦੀ ਹੱਡੀ ਨਿਕਲ ਕੇ ਬਾਹਰ ਆ ਗਈ ਸੀ, ਜੋ ਕਿ ਲੱਕੜ ਨਹੀਂ ਸੀ। ਮੈਂ ਤਾਂ ਲੱਕੜ ਦੇ ਭੁਲੇਖੇ ਹੀ ਖਿੱਚੀ ਗਿਆ ਸੀ। ਉਹ ਤਾਂ ਖੂਨ ਜ਼ਿਆਦਾ ਵਹਿਣ ਕਰਕੇ ਮੈਂ ਬੇਸੁੱਧ ਹੋ ਗਿਆ ਸੀ, ਨਹੀਂ ਤਾਂ ਮੈਂ ਹੱਡੀ ਹੀ ਖਿੱਚੀ ਜਾਣੀ ਸੀ। ਤੇ ਕਿਸੇ ਤੁਰੇ ਜਾਂਦੇ ਨੇ ਮੈਨੂੰ ਵੇਖ ਕੇ ਘਰੇ ਸੁਨੇਹਾ ਲਾਇਆ ਤੇ ਮੈਨੂੰ ਹਸਪਤਾਲ ਲੈ ਗਏ, ਨਹੀਂ ਤਾਂ ਮੈਂ ਉੱਥੇ ਹੀ ਚਲਾਣੇ ਕਰ ਜਾਣੇ ਸੀ। ਬਾਪੂ ਦੱਸਦਾ ਕਿ ਡਾਕਟਰ ਨੇ ਕਿਹਾ ਖੂਨ ਬਹੁਤ ਵਹਿ ਗਿਆ ਸੀ, ਮੇਰੇ ਪੰਦਰਾਂ ਬੋਤਲਾਂ ਖੂਨ ਦੀਆਂ ਲੱਗੀਆਂ ਸੀ। ਜੇ ਲੇਟ ਲੈ ਕੇ ਜਾਂਦੇ ਤਾਂ ਖੂਨ ਦੀ ਕਮੀ ਕਾਰਨ ਜਾਨ ਜਾ ਸਕਦੀ ਸੀ। ਬਾਪੂ ਨੇ ਬਹੁਤ ਕੋਸ਼ਿਸ਼ ਕੀਤੀ ਮੈਨੂੰ ਦੁਬਾਰਾ ਤੋਰਨ ਦੀ। ਮੇਰੀ ਲੱਤ ਦੀ ਰੋਜ਼ ਮਾਲਿਸ਼ ਕਰਦਾ, ਮੈਨੂੰ ਆਪ ਖਵਾਉਂਦਾ ਪਿਲਾਉਂਦਾ, ਹਰ ਹਫ਼ਤੇ ਆਪ ਓ ਪੀ ਡੀ 'ਚ ਲਿਜਾਂਦਾ। ਹੁਣ ਤੁਸੀਂ ਇਹ ਨਾ ਕਹਿ ਦਿਓ ਕਿ ਉਹ ਤਾਂ ਦੱਸਦਾ ਨਹੀਂ ਕਿ ਤੇਰੇ ਨਾਲ ਹੋਇਆ ਕੀ। ਯਾਰ ਸ਼ੁਰੂਆਤ ਤਾਂ ਇੱਥੋਂ ਹੀ ਹੋਈ। ਜੜ੍ਹ ਤੋਂ ਬਿਨਾਂ ਪੌਦਾ ਪਣਪਦਾ ਭਲਾ?
ਇੱਥੇ ਹੀ ਮੇਰਾ ਸੰਘਰਸ਼ ਸ਼ੁਰੂ ਹੋ ਗਿਆ। ਜਦੋਂ ਵੀ ਕਿਸੇ ਨੇ ਘਰ ਆਉਣਾ, ਇਹੀ ਕਹਿਣਾ, ਚੰਗਾ ਭਲਾ ਸੀ, ਬੱਜੋ ਰੱਤਾ ਹੋ ਗਿਆ। ਬੱਜੋ ਰੱਤਾ ਸੁਣਿਆ ਤਾਂ ਪਹਿਲਾਂ ਵੀ ਸੀ, ਮਤਲਬ ਹੁਣ ਸਮਝ ਆਇਆ ਸੀ। ਮੇਰੀ ਸੱਜੀ ਲੱਤ ਖੱਬੀ ਨਾਲੋਂ ਮਾੜੀ ਜਿਹੀ ਊਣੀ ਸੀ, ਪਰ ਹਾਲੇ ਕਮਜ਼ੋਰ ਸੀ ਤਾਂ ਲੰਗ ਵੱਧ ਵੱਜਦਾ ਸੀ। ਘਰਦਿਆਂ ਕਹਿਣਾ ਕਿ ਠੀਕ ਹੋ ਜਾਣਾ, ਲਵੇਰੀ ਉਮਰ ਆ, ਫਰਕ ਨਿਕਲ ਜੂ, ਲੱਤ ਭਰ ਜੂ। ਹੌਸਲਾ ਦੇਣਾ ਜ਼ਰੂਰੀ ਨਹੀਂ ਕਿ ਪੁਲਿਸ 'ਚ ਹੀ ਜਾਣਾ, ਹੋਰ ਬਹੁਤ ਮਹਿਕਮੇ ਆ, ਨਾਲੇ ਸਾਰੀ ਦੁਨੀਆ ਥੋੜ੍ਹੀ ਪੁਲਿਸ 'ਚ ਜਾਂਦੀ ਆ। ਮੈਂ ਅੰਦਰੋਂ ਕਿਰਨ ਲੱਗ ਜਾਣਾ, ਪਰ ਆਪਦਾ ਆਪ ਇਕੱਠਾ ਕਰ ਲੈਣਾ। ਬਾਰ੍ਹਵੀਂ ਤੱਕ ਤਾਂ ਸਭ ਠੀਕ ਰਿਹਾ, ਮੈਨੂੰ ਵੀ ਨਹੀਂ ਜਾਪਿਆ। ਪਰ ਜਦੋਂ ਕਾਲਜ ਗਿਆ ਤਾਂ ਕੁਝ ਕੁ ਦਿਨਾਂ ਬਾਅਦ ਜਨਤਾ ਨੇ ਮੇਰਾ ਨਾਮ ਤਿਆਗੀ ਰੱਖ ਦਿੱਤਾ। ਜਦੋਂ ਵੀ ਕਿਸੇ ਨੇ ਬੁਲਾਉਣਾ ਹੋਵੇ ਤਾਂ ਤਿਆਗੀ ਕਹਿ ਕੇ ਬੁਲਾਉਣਾ। ਮੇਰਾ ਆੜੀ ਬਣਿਆ ਗੋਰੀ। ਉਹਨੇ ਦੱਸਿਆ ਕਿ ਤੇਰਾ ਨਾਂ ਲੰਗੜਾ ਤਿਆਗੀ ਰੱਖਿਆ। ਉਦੋਂ ਸੈਫ ਅਲੀ ਖਾਨ ਦਾ ਰੋਲ ਸੀ ਕਿਸੇ ਫਿਲਮ 'ਚ, ਲੰਗੜਾ ਤਿਆਗੀ। ਕਿਹੜੀ ਫਿਲਮ ਸੀ ਉਹ? ਹਾਂ, ਓਮਕਾਰਾ। ਮੈਂ ਘਰ ਆ ਕੇ ਪੁੱਛਿਆ ਕਿ ਮੇਰਾ ਲੰਗ ਸੱਚੀਓ ਇੰਨਾ? ਤਾਂ ਮੰਮੀ ਕਹਿੰਦੀ ਨਹੀਂ। ਮੈਂ ਹੋਰ ਵੀ ਪੁੱਛਣਾ ਤਾਂ ਸਭ ਨੇ ਕਹਿਣਾ ਤੂੰ ਤਾਂ ਮਾੜਾ ਜਿਹਾ ਹੀ ਪੈਰ ਦੱਬਦਾ, ਉਹ ਵੀ ਇੰਨਾ ਪਤਾ ਨਹੀਂ ਲੱਗਦਾ। ਤਿਆਗੀ ਵਾਲਾ ਨਾਮ ਸੁਣ ਕੇ ਮੇਰੇ 'ਚ ਹੀਣ ਭਾਵਨਾ ਆਉਣ ਲੱਗ ਪਈ। ਮੈਨੂੰ ਸਮਝ ਨਹੀਂ ਸੀ ਪੈਂਦੀ ਕਿ ਇਹ ਸਭ ਛੁਪਾਵਾਂ ਕਿਵੇਂ। ਕਾਲਜ 'ਚ ਅੰਜਲੀ ਹੁੰਦੀ ਸੀ, ਮੇਰੀ ਕਲਾਸਮੇਟ। ਉਹ ਮੇਰੇ ਕੋਲੇ ਸਾਰਾ ਦਿਨ ਬੈਠੀ ਰਹਿੰਦੀ, ਮੈਨੂੰ ਸੁਣਦੀ ਤੇ ਸੁਣਾਉਂਦੀ। ਉਹ ਸੀ ਆਰ ਸੀ ਕਲਾਸ ਦੀ, ਪਰ ਉਹ ਬਾਕੀਆਂ ਵਰਗੀ ਨਹੀਂ ਸੀ। ਇੱਕ ਉਹੀ ਸੀ ਜੋ ਮੈਨੂੰ ਸੁਣ ਸਕਦੀ ਸੀ, ਸਮਝ ਸਕਦੀ ਸੀ। ਮੈਨੂੰ ਹਮੇਸ਼ਾ ਲੱਗਣਾ ਉਹ ਹੱਸੂਗੀ ਨਹੀਂ। ਨਹੀਂ, ਬਾਕੀ ਸਭ ਨੂੰ ਤਾਂ ਮੈਂ ਹੱਸਦੇ ਸੁਣਿਆ ਸੀ। ਸੈਕਿੰਡ ਈਅਰ ਵਾਲੇ ਤਾਂ ਤਾੜੀ ਮਾਰ ਕੇ ਹੱਸਦੇ ਵੀ ਵੇਖੇ ਸੀ। ਜੇ ਕੋਈ ਆਪਣੀ ਗੱਲ ਕਰਕੇ ਵੀ ਹੱਸਦਾ ਤਾਂ ਮੈਨੂੰ ਜਾਪਦਾ ਮੇਰਾ ਮਜ਼ਾਕ ਹੀ ਉਡਾ ਰਿਹਾ। ਮੈਂ ਸ਼ੀਸ਼ੇ 'ਚ ਦੇਖਣਾ, ਯਾਰ ਮੇਰੀ ਸ਼ਕਲ ਵੀ ਨਹੀਂ ਮਾੜੀ, ਪੜ੍ਹਾਈ 'ਚ ਵੀ ਠੀਕ ਆ, ਫਿਰ ਆਹ ਸਭ ਕਰਕੇ ਕਿਉਂ? ਇੱਕ ਦਿਨ ਤਾਂ ਹੱਦ ਹੀ ਹੋ ਗਈ। ਮੈਂ ਜਦੋਂ ਸੈਕਿੰਡ ਈਅਰ 'ਚ ਸੀ, ਘਰ ਆ ਕੇ ਕਾਲਜ ਦੀ ਅਸਾਈਨਮੈਂਟ ਬਣਾ ਰਿਹਾ ਸੀ। ਬਾਪੂ ਕਹਿੰਦਾ ਕਪਾਹ ਗੁੱਡਣ ਨਾਲ ਜਾ। ਮੈਂ ਕਿਹਾ ਕੰਮ ਕਰਕੇ ਚਲਾ ਜਾਨਾ। ਉਹਨੇ ਦੋ ਤਿੰਨ ਵਾਰ ਕਿਹਾ ਤਾਂ ਮੈਂ ਕਿਹਾ ਦੋ ਮਿੰਟ। ਅੱਗੋਂ ਬਾਪੂ ਕਹਿੰਦਾ ਚੱਲ ਜਾ ਲੰਗੜਿਆ, ਕਿਹੜਾ ਇੰਸਪੈਕਟਰ ਲੱਗਣਾ ਤੂੰ? ਮੇਰਾ ਸੀਨਾ ਫਿਰ ਛੱਲੀ ਹੋ ਗਿਆ। ਮੈਂ ਖੇਤ ਬਹਿ ਕੇ ਰੋਇਆ ਤੇ ਉਸ ਦਿਨ ਮੈਂ ਦੇਸੀ ਪੀਤੀ ਚੋਰੀ। ਪਰ ਪੀ ਕੇ ਮੇਰਾ ਹੋਰ ਜੀ ਕਰੇ, ਕੀ ਕਰਾਂ ਮੈਂ? ਪਹਿਲਾਂ ਤਾਂ ਲੱਗਦਾ ਕਿ ਬਾਹਰ ਦੇ ਹੀ ਕਹਿੰਦੇ ਆ, ਹੁਣ ਤਾਂ ਘਰ ਦੇ ਵੀ ਕਹਿਣ ਲੱਗ ਪਏ ਸੀ।
ਇੱਕ ਦਿਨ ਕੈਂਪ ਲਾਉਣ ਗਿਆ ਸੀ ਕਾਲਜ ਵੱਲੋਂ ਜੈਪੁਰ। ਕੋਈ ਰਾਸ਼ਟਰੀ ਕੈਂਪ ਸੀ, ਨਹਿਰੂ ਯੁਵਾ ਕੇਂਦਰ ਵਾਲਿਆਂ ਨੇ ਲਾਇਆ ਸੀ ਤੇ ਮੈਨੂੰ ਖਾਰੇ ਸਰ ਹੋਰਾਂ ਨੇ ਭੇਜਿਆ ਸੀ ਟੀਮ ਲੀਡਰ ਬਣਾ ਕੇ। ਮੈਂ ਉਸ ਸ਼ਾਮ ਭੰਗੜਾ ਕਰਿਆ, ਪੱਗ ਬੰਨ੍ਹ ਕੇ, ਤੇ ਬਹੁਤ ਤਾੜੀਆਂ ਵੱਜੀਆਂ। ਅਗਲੀ ਸ਼ਾਮ ਮੈਨੂੰ ਕਹਿੰਦੇ ਕਿ ਫੇਰ ਇਹੀ ਪਰਫਾਰਮੈਂਸ ਦੇਣੀ ਆ, ਤਿਆਰ ਰਹੀਂ। ਪਰ ਜਦੋਂ ਸਟੇਜ ਸਕੱਤਰ ਨੇ ਹਿੰਦੀ ਵਿੱਚ ਕਿਹਾ ਕਿ ਪੰਜਾਬ ਤੋਂ ਆਇਆ ਗੱਭਰੂ ਅਪਾਹਜ ਹੋਣ ਦੇ ਬਾਅਦ ਐਡਾ ਸੋਹਣਾ ਭੰਗੜਾ ਕਰਦਾ, ਤਾਂ ਮੈਂ ਤੜਫ ਉੱਠਿਆ। ਮੈਨੂੰ ਯਾਦ ਆ ਮੈਂ ਨੱਚ ਰਿਹਾ ਸੀ ਤੇ ਅੱਖਾਂ ਪਾਣੀ ਨਾਲ ਭਰੀਆਂ ਹੋਈਆਂ ਸੀ। ਯਾਰ ਮੈਂ ਹੌਲੀ-ਹੌਲੀ ਠੀਕ ਵੀ ਹੋ ਗਿਆ ਸੀ। ਮੇਰੀ ਲੱਤ ਮਾੜੀ ਜਿਹੀ ਦੱਬਦੀ ਆ, ਕਈ ਵਾਰ ਤਾਂ ਪਤਾ ਲੱਗ ਜਾਂਦਾ, ਪਰ ਕਈ ਵਾਰ ਬਦਲਦੇ ਮੌਸਮ 'ਚ ਦਰਦ ਨਾਲ ਲੰਗ ਵੀ ਵੱਧ ਜਾਂਦਾ। ਪਰ ਫਿਰ ਵੀ ਲੋਕ ਚਿੜਾਉਂਦੇ ਆ, ਮੈਨੂੰ ਚੰਗਾ ਨਹੀਂ ਲੱਗਦਾ। ਮੈਂ ਨਾਰਮਲ ਰਹਿਣ ਦੀ ਕੋਸ਼ਿਸ਼ ਕਰਦਾ, ਪਰ ਚੁੱਭ ਜਾਂਦੀਆਂ। ਮੈਨੂੰ ਵਿਚਾਰਾ ਬਣਾ ਦਿੱਤਾ ਗਿਆ। ਜੋ ਵੀ ਘਰ ਆਉਂਦਾ, ਗੱਲ ਕਰਦਾ, ਵਿਚਾਰਾ ਕਹਿ ਕੇ ਸੰਬੋਧਨ ਕਰਦਾ। ਯਾਦ ਆ ਜਦੋਂ ਮਾਸਟਰ ਡਿਗਰੀ ਕਰਨ ਤੋਂ ਬਾਅਦ ਮੈਂ ਐਕਸਾਈਜ਼ ਇੰਸਪੈਕਟਰ ਦਾ ਪੇਪਰ ਕਲੀਅਰ ਕਰਿਆ ਤਾਂ ਜੁਆਇਨਿੰਗ ਲੈਟਰ ਆਉਣ ਤੇ ਮੰਮੀ ਨੇ ਚਾਈਂ ਚਾਈਂ ਗੁਆਂਢਣ ਨੂੰ ਦੱਸਿਆ, ਤਾਂ ਉਹਦੇ ਬੋਲ ਸੀ ਕਿ ਚੱਲ ਵਿਚਾਰਾ ਬੱਜੋ ਰੱਤਾ ਸੀ, ਕਿਸੇ ਟਿਕਾਣੇ ਲੱਗ ਗਿਆ। ਐਵੇਂ ਹੀ ਪਿੰਡੋਂ ਕਿਹੜਾ ਮੈਂਬਰ ਮੈਨੂੰ ਕਹਿੰਦਾ ਸੀ, ਅੰਗਹੀਣ ਸਰਟੀਫਿਕੇਟ ਬਣਾ ਲਾ, ਮੈਂ ਬਣਾ ਦਿੰਨਾ, ਬਹੁਤ ਕੰਮ ਆਊ। ਮੈਂ ਕਿਹਾ, ਚਾਚਾ ਮਾੜਾ ਤਾਂ ਫਰਕ ਆ। ਕਹਿੰਦਾ, ਕੋਈ ਨਾ, ਫਰਕ ਤਾਂ ਆਪਾਂ ਵਧਾ ਦੇਵਾਂਗੇ, ਲੂਲੇ ਲੰਗੜੇ ਬਣਨ ਦੇ ਬਥੇਰੇ ਫਾਇਦੇ ਆ। ਇਹ ਗੱਲ ਉਹਨੇ ਟੀਚਰ 'ਚ ਕਹੀ ਸੀ ਅੱਖ ਦੱਬ ਕੇ। ਯਾਰ ਪ੍ਰੀਤੀ ਵੀ ਇਹੀ ਆਖ ਕੇ ਗਈ ਸੀ। ਹਾਂ ਪ੍ਰੀਤੀ, ਇਹ ਮੈਨੂੰ ਲੁਧਿਆਣੇ ਮਿਲੀ ਸੀ ਕੈਂਪ ਤੇ। ਪੰਜ ਫੁੱਟ ਦੋ ਇੰਚ ਕੱਦ, ਕਣਕ ਵੰਨਾ ਰੰਗ, ਤਿੱਖੇ ਨੈਣ ਨਕਸ਼, ਭਰਵਾਂ ਜੁੱਸਾ, ਜਿੰਨੀ ਤਾਰੀਫ ਕਰਾਂ ਉਨੀ ਘੱਟ। ਯਾਦ ਆ ਪੰਜ ਸੱਤ ਮੁੰਡੇ ਪਿੱਛੇ ਸੀ ਇਹਦੇ, ਮੈਂ ਕੈਂਪ ਲੀਡਰ ਸੀ। ਮੈਨੂੰ ਤਾਂ ਯਾਦ ਚਿੱਤ ਵੀ ਨਹੀਂ ਸੀ ਕਿ ਗੱਲ ਮੇਰੀ ਬਣ ਜੂ। ਮੈਂ ਆਪਣੀ ਹਵਾ 'ਚ ਸੀ। ਐਡੀ ਸੋਹਣੀ ਸਹੇਲੀ ਹੋਣਾ ਵੀ ਕਿਸਮਤ ਹੀ ਹੁੰਦਾ। ਤੇ ਯਾਦ ਆ ਪ੍ਰਪੋਜ਼ ਵੀ ਇਹਨੇ ਆਪ ਕਰਿਆ ਸੀ। ਮੈਂ ਖੁਸ਼ ਸੀ। ਮੈਨੂੰ ਉਦੋਂ ਸੀ ਕਿ ਇਹੀ ਜ਼ਿੰਦਗੀ ਆ, ਬਸ ਬਸ ਮਰਦੇ ਦਮ ਤੱਕ ਇਹੋ ਸਭ ਆ। ਮੇਰਾ ਰਿਲੇਸ਼ਨ ਦੋ ਸਾਲ ਚੱਲਿਆ। ਉਦੋਂ ਮੈਂ ਪੋਸਟਾਂ ਦੀ ਤਿਆਰੀ ਵੀ ਕਰਦਾ ਸੀ ਤੇ ਮੈਂ ਉਹਨੂੰ ਕਿਹਾ ਸੀ ਕਿ ਜਦੋਂ ਮੇਰੀ ਗੱਲ ਬਣ ਗਈ ਆਪਾਂ ਵਿਆਹ ਕਰਵਾ ਲੈਣਾ। ਪਰ ਪਤਾ ਨਹੀਂ ਜਦੋਂ ਮੈਂ ਟ੍ਰੇਨਿੰਗ ਤੋਂ ਬਾਅਦ ਉਹਨੂੰ ਪੁੱਛਿਆ ਤਾਂ ਉਹਦਾ ਕਹਿਣਾ ਸੀ, ਨਹੀਂ ਯਾਰ ਘਰ ਦੇ ਨਹੀਂ ਮੰਨਣੇ, ਨਾਲੇ ਤੂੰ ਲੰਗੜਾ, ਮੇਰੀਆਂ ਸਹੇਲੀਆਂ ਕਹਿੰਦੀਆਂ ਸੀ ਕਿ ਲੀਕ ਲੱਗ ਜੂ ਤੈਨੂੰ, ਨਾਲੇ ਤੂੰ ਕਿਹੜਾ ਅਲੋਕਾਰਾ ਇੰਸਪੈਕਟਰ ਲੱਗਿਆ, ਬਥੇਰੇ ਤੁਰੇ ਫਿਰਦੇ ਆ, ਐਦਾਂ ਹੀ ਰੱਖ ਲੈ ਜਿੰਨਾ ਟਾਈਮ ਰੱਖਣੀ, ਇਹ ਵਿਆਹ ਕਰਾਉਣ ਨੂੰ ਨਹੀਂ ਸੀ ਲਾਈ।
ਤੇ ਸੱਚ ਜਾਣਿਓ, ਮੈਨੂੰ ਉਸ ਦਿਨ ਮਰਨ ਨੂੰ ਥਾਂ ਨਾ ਲੱਭੀ। ਮੈਂ ਫੇਰ ਪੀਤੀ, ਬਹੁਤ ਪੀਤੀ। ਬਾਪੂ ਦੀ ਲੁਕੋ ਕੇ ਰੱਖੀ। ਘਰ ਆ ਕੇ ਰੌਲਾ ਪਾਇਆ, ਪਰ ਬੂਹੇ ਦੇ ਬਾਹਰੋਂ ਕਹੇ ਬੋਲਾਂ ਦੀ ਠੱਕ ਠੱਕ ਅੱਜ ਵੀ ਦਿਮਾਗ 'ਚ ਵੱਜਦੀ ਆ ਕਿ ਇਹ ਤੋਂ ਟਿਕਿਆ ਨਹੀਂ ਜਾਂਦਾ। ਇਹਨਾਂ ਦੀ ਸੱਚੀ ਇੱਕ ਰਗ ਵੱਧਦੀ ਹੁੰਦੀ ਆ। ਮੇਰੀ ਪੀਤੀ ਵੀ ਉੱਤਰ ਗਈ ਸੀ। ਮੈਂ ਸਰਾਣੇ 'ਚ ਮੂੰਹ ਲੈ ਕੇ ਰੋਂਦਾ ਰਿਹਾ। ਸੱਚੀ ਯਾਰ, ਮੈਂ ਬਹੁਤ ਨਾਰਮਲ ਰਿਹਾ, ਸਹਿਜ ਰਿਹਾ, ਪਰ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜੀ ਰਗ ਵੱਧ ਦੀ ਲੋਕ ਗੱਲ ਕਰਦੇ ਨੇ। ਹੁਣ ਮੈਂ ਤਾਂ ਮਾੜਾ ਜਿਹਾ ਹੀ ਪੈਰ ਦੱਬਦਾ, ਪਰ ਲੋਕ ਮੇਰੇ ਤੋਂ ਵੱਧ ਬੱਜਰ ਤੇ ਲੋਕਾਂ ਨੂੰ ਕਿਵੇਂ ਸਵੀਕਾਰ ਕਰਦੇ ਹੋਣਗੇ? ਮੈਂ ਸੋਚਦਾ ਮੈਂ ਗੱਲ ਕਰਾਂ, ਪਰ ਕਰਾਂ ਕਿਸ ਨਾਲ? ਮੈਂ ਅੰਦਰੋਂ ਟੁੱਟ ਗਿਆ। ਹੱਦ ਤਾਂ ਉਦੋਂ ਹੋਈ ਜਦ ਰਿਸ਼ਤੇ ਦੀ ਗੱਲ ਤੁਰੀ। ਤੁਹਾਨੂੰ ਉਹ ਵੀ ਵਾਕਿਆ ਸੁਣਾਉਣਾ। ਚੰਡੀਗੜ੍ਹ ਤੋਂ ਰਿਸ਼ਤਾ ਆਇਆ। ਸਾਰੇ ਪਰਿਵਾਰਕ ਮੈਂਬਰ ਪੀ ਸੀ ਐਸ ਤੇ ਕੁੜੀ ਡਾਕਟਰ, ਪੰਜ ਕੁ ਫੁੱਟ ਦੀ, ਗੋਰੀ ਨਿਛੋ, ਰੱਜ ਕੇ ਸੁਨੱਖੀ। ਕੱਦ ਕਰਕੇ ਉਹਦੀ ਗੱਲ ਨਹੀਂ ਸੀ ਸਿਰੇ ਲੱਗ ਰਹੀ। ਜਦੋਂ ਆਏ ਤਾਂ ਮੈਨੂੰ ਵੇਖਣ ਸਾਰ ਕਹਿੰਦੇ ਓਕੇ ਆ। ਸ਼ਗਨ ਕਰਨ ਲੱਗੇ ਤਾਂ ਮੈਂ ਸਾਈਡ ਤੇ ਲਿਜਾ ਕੇ ਗੱਲ ਕਰਨ ਲੱਗਾ। ਫਿਰ ਮੈਂ ਆਪ ਹੀ ਦੱਸਤਾ ਕਿ ਮੇਰੇ ਮਾੜਾ ਜਿਹਾ ਨੁਕਸ ਆ। ਕਹਿੰਦੀ ਤੁਰ ਕੇ ਵਿਖਾ। ਮੈਂ ਤਾਂ ਘਬਰਾ ਗਿਆ। ਅੱਧਾ ਇੰਚ ਵੀ ਵੱਧ ਕੇ ਚਾਰ ਇੰਚ ਹੋ ਗਿਆ। ਮੈਨੂੰ ਲੱਗਿਆ ਮੇਰੀ ਲੱਤ ਧਰਤੀ 'ਚ ਹੀ ਧੱਸ ਗਈ। ਤੇ ਜਾਣ ਲੱਗੀ ਕਹਿੰਦੀ, ਕੀ ਹੋਇਆ ਮੇਰਾ ਕੱਦ ਛੋਟਾ, ਹੁਣ ਮੈਂ ਲੂਲੇ ਲੰਗੜੇ ਨਾਲ ਥੋੜੀ ਵਿਆਹ ਕਰਾਉਂ। ਮੈਂ ਆਪ ਸੁਣਿਆ ਕਿ ਰਿਸ਼ਤੇਦਾਰ ਕਿਸੇ ਨੂੰ ਮੇਰੇ ਬਾਰੇ ਦੱਸਦੇ ਤਾਂ ਇਹੀ ਕਹਿੰਦੇ ਕਿ ਮੁੰਡਾ ਮਾੜਾ ਜਿਹਾ ਪੈਰ ਚੁੱਕਦਾ। ਮੈਂ ਆਪ ਹੀ ਮਜ਼ਾਕ 'ਚ ਕਹਿ ਦੇਣਾ ਕਿ ਮੁੰਡਾ ਥੋੜਾ ਨਹੀਂ, ਪੂਰਾ ਹੀ ਪੈਰ ਚੁੱਕਦਾ। ਮੈਂ ਮਜ਼ਾਕ ਵਿੱਚ ਬੋਲ ਰਿਹਾ ਹੁੰਦਾ ਤੇ ਦਿਲ ਤੇ ਆਰੀ ਚੱਲ ਰਹੀ ਹੁੰਦੀ। ਪਰ ਹੁਣ ਤੁਸੀਂ ਸੋਚੋਗੇ ਕਿ ਮੇਰਾ ਰਿਸ਼ਤਾ ਨਹੀਂ ਹੋਇਆ ਹੋਣਾ। ਹੋਇਆ ਯਾਰ, ਬਹੁਤ ਵਧੀਆ ਪਰਿਵਾਰ 'ਚ। ਜਿਨ੍ਹਾਂ ਨੇ ਇਹ ਗੱਲ ਕਹੀ ਕਿ ਜੇ ਸੱਟ ਵਿਆਹ ਤੋਂ ਬਾਅਦ ਲੱਗ ਜਾਂਦੀ ਤਾਂ ਫੇਰ। ਮੇਰੇ ਤਾਏ ਨੇ ਰਿਸ਼ਤਾ ਲੱਭਿਆ ਸੀ। ਤਾਇਆ ਮੇਰਾ ਆੜੀ ਆ। ਜੀਵਨ ਸਾਥਣ ਨੇ ਹਰ ਪੈਰ ਤੇ ਸਾਥ ਦਿੱਤਾ, ਸਾਥ ਨਿਭਾਇਆ। ਮੈਂ ਜੋ ਵੀ ਕਰਦਾ ਆਪਦੇ ਵੱਲੋਂ ਤਾਂ ਬਿਹਤਰ ਕਰਨ ਦੀ ਕੋਸ਼ਿਸ਼ ਕੀਤੀ। ਦਫ਼ਤਰ ਵਿੱਚ ਵੀ ਇਹੀ ਸੁਣਨ ਨੂੰ ਮਿਲਦਾ ਕਿ ਲੰਗੜਾ ਜਿਹਾ ਕਿੰਨਾ ਵਧੀਆ ਕਰ ਰਿਹਾ, ਟਿਕਦਾ ਹੀ ਨਹੀਂ, ਇਹ ਨਹੀਂ ਹੁਣ ਟਲਦਾ, ਇਹਦੀ ਇੱਕ ਰਗ ਵੱਧ ਜੋ ਹੋਈ। ਉਹ ਹੱਸ ਪੈਂਦੇ। ਮੈਨੂੰ ਸਾਰਾ ਕੀਤਾ ਕਰਾਇਆ ਮਿੱਟੀ ਹੁੰਦਾ ਲੱਗਦਾ। ਜਾਪਦਾ ਕੀਤੇ ਦਾ ਕੋਈ ਮੁੱਲ ਨਹੀਂ।
ਮੈਂ ਵੇਖਦਾ ਜਦ ਮੈਂ ਤੁਰਦਾ ਤਾਂ ਪਹਿਲਾਂ ਪੈਰ ਵੱਲ ਵੇਖਦੇ, ਫਿਰ ਮੇਰੇ ਨਾਲ ਗੱਲ, ਮੂੰਹ ਤੇ ਸਾਬ ਤੇ ਪਿੱਠ ਤੇ ਹਾਸੇ। ਮੈਨੂੰ ਲੱਗਿਆ ਕਿ ਹਾਲਾਤ ਬਦਲ ਗਏ ਨੇ, ਹੁਣ ਆਸ-ਪਾਸ ਸੰਗਤ ਪੜ੍ਹੇ ਲਿਖੇ ਲੋਕਾਂ ਦੀ ਆ। ਮੇਰੀ ਕਮਜ਼ੋਰੀ ਹੈ ਤਾਂ ਉਹਦਾ ਮਜ਼ਾਕ ਨਹੀਂ ਉਡਾਉਣਗੇ। ਕੁਝ ਮਿੱਤਰ ਚੰਗੇ ਮਿਲੇ ਵੀ। ਐਵੇਂ ਇੱਕ ਮਿੱਤਰ ਮਿਲਿਆ, ਉਹਨੇ ਕਹਿਣਾ ਕਿ ਮੈਨੂੰ ਕਿਸੇ ਚੀਜ਼ ਨਾਲ ਫਰਕ ਨਹੀਂ ਪੈਂਦਾ। ਪੰਜ ਸੱਤ ਬੰਦੇ ਉਹਦੇ ਵਰਗੇ ਟੱਕਰੇ। ਮੈਂ ਕਈ ਵਾਰ ਵੇਖਣਾ, ਪਹਿਲਾਂ ਤਾਂ ਉਹਨਾਂ ਨੇ ਠਹਾਕੇ ਲਗਾ ਕੇ ਹੱਸਣਾ ਤੇ ਮੈਨੂੰ ਵੇਖ ਕੇ ਚੁੱਪ ਕਰ ਜਾਣਾ ਜਾਂ ਹੋਰ ਗੱਲ ਕਰ ਲੈਣੀ। ਇੱਕ ਦਿਨ ਉਹੀ ਮਿੱਤਰ ਪੀਤੀ 'ਚੋਂ ਫੋਨ ਲਾਉਂਦਾ ਤੇ ਕਹਿੰਦਾ ਕਿ ਕਮਾਨੀ ਕੀ ਹਾਲ ਆ? ਮੈਂ ਕੇਰਾਂ ਤਾਂ ਸਮਝਿਆ ਨਾ। ਫਿਰ ਕਹਿੰਦਾ, ਤੂੰ ਸਮਝਿਆ ਨਹੀਂ, ਤੂੰ ਹੈ ਹੀ ਕਮਾਨੀ, ਤੂੰ ਪੈਰ ਨਹੀਂ ਦੱਬਦਾ ਸਾਲਿਆ, ਤੂੰ ਲੰਗੜਾ, ਤੂੰ ਲੰਗੜਾ ਹੀ ਰਹਿਣਾ, ਮੈਂ ਤੇਰੇ ਮੂੰਹ ਤੇ ਕਹਿਣਾ, ਆਪਾਂ ਗੱਲ ਮੂੰਹ ਤੇ ਕਰੀਦੀ ਆ। ਤੇ ਕਹਿ ਕੇ ਹੱਸਦਾ ਹੱਸਦਾ ਫੋਨ ਕੱਟ ਗਿਆ। ਮੈਂ ਧੜੰਮ ਦੇਣੀ ਜਾ ਪਿਆ। ਉਹਦੇ ਹੱਸ ਹੱਸ ਕੇ ਬੋਲੇ ਸ਼ਬਦ, ਸਾਲਿਆ ਤੂੰ ਲੰਗੜਾ, ਲੰਗੜਾ ਹੀ ਰਹਿਣਾ, ਮੇਰੀ ਸਾਰੀ ਰਾਤ ਕੰਨਾਂ 'ਚ ਗੂੰਜੇ। ਤੇ ਬਹੁਤ ਟਾਈਮ ਬਾਅਦ ਉਸ ਦਿਨ ਵੀ ਮੈਂ ਇਕੱਲੇ ਨਹੀਂ ਪੀਤੀ। ਟੁੱਟਿਆ ਬੰਦਾ ਕੀ ਨਹੀਂ ਕਰਦਾ। ਮੈਂ ਹਸਪਤਾਲ ਕੋਈ ਨਹੀਂ ਛੱਡਿਆ। ਮੈਂ ਸੀ ਐਮ ਸੀ, ਡੀ ਐਮ ਸੀ ਜਾ ਆਇਆ ਕਿ ਲੱਤ ਹੀ ਪੂਰੀ ਹੋ ਜੇ। ਚੈੱਕ ਕਰਵਾ ਆਇਆ, ਇੰਨੀ ਤਕਨੀਕ ਆ ਗਈ ਆ, ਪਰ ਡਾਕਟਰ ਕਹਿੰਦੇ ਰਿਸਕ ਆ, ਇਨਫੈਕਸ਼ਨ ਹੋ ਸਕਦੀ ਆ, ਕੋਈ ਹੱਲ ਨਹੀਂ ਆ। ਪੈਸਾ ਵੀ ਤਾਂ ਸਭ ਕੁਝ ਨਹੀਂ ਹੁੰਦਾ, ਭਾਰ ਢੋਣਾ ਪੈਣਾ ਆ, ਇੱਦਾਂ ਹੀ ਰਹਿਣਾ ਪੈਣਾ ਆ। ਅੰਦਰੋਂ ਅੰਦਰ ਹੀ ਰੋ ਲਈਦਾ। ਕੌਣ ਕਹਿੰਦਾ ਕਿ ਮੁੰਡੇ ਰੋਂਦੇ ਨਹੀਂ, ਇਹਨਾਂ ਨੂੰ ਫਰਕ ਨਹੀਂ ਪੈਂਦਾ। ਪਰ ਹੁਣ ਮੈਂ ਸਰਕਲ ਘਟਾ ਲਿਆ, ਆਪਦੇ ਆਪ 'ਚ ਰਹਿਣ ਲੱਗਾ। ਕੌਣ ਕੀ ਕਹਿੰਦਾ ਕੋਈ ਫਰਕ ਨਹੀਂ ਆ। ਕੋਸ਼ਿਸ਼ ਕਰਦਾ, ਪਰ ਯਾਰ ਉਹ ਠੱਕ ਠੱਕ ਫੇਰ ਵੱਜ ਰਹੀ ਆ, ਮੇਰਾ ਸਿਰ ਫਟ ਰਿਹਾ। ਮੇਰਾ ਪੁੱਤਰ ਮੇਰੀ ਲੱਤ ਤੇ ਨਿਸ਼ਾਨ ਦੇਖ ਆਪਣੀ ਦਾਦੀ ਨੂੰ ਪੁੱਛਦਾ ਕਿ ਦਾਦੀ ਪਾਪਾ ਨੂੰ ਕੀ ਹੋਇਆ, ਉਹ ਥੋੜਾ ਐਦਾਂ ਕਿਉਂ ਤੁਰਦੇ? ਤਾਂ ਉਹਦੀ ਦਾਦੀ ਸਹਿਜ ਸੁਭਾਅ ਕਹਿੰਦੀ ਆ ਕਿ ਪੁੱਤ ਵਿਚਾਰਾ ਬੱਜੋ ਰੱਤਾ ਐਕਸੀਡੈਂਟ ਹੋ ਗਿਆ ਸੀ। ਸੋ ਦੋਸਤੋ, ਕਾਬਲੀਅਤ ਦੇ ਆਧਾਰ ਤੇ ਇਨਸਾਨ ਸਮਾਜ ਵਿੱਚ ਵਧੀਆ ਵਿਚ ਰਿਹਾ ਹੈ, ਉਸ ਦਾ ਆਪਣਾ ਸਟੇਟਸ ਹੈ, ਪਰ ਫਿਰ ਵੀ ਸਮਾਜ ਉਸ ਨੂੰ ਬੱਜੋ ਰੱਤਾ ਕਹਿ ਕੇ, ਵਿਚਾਰਾ ਕਹਿ ਕੇ ਉਸ ਦੇ ਜ਼ਖਮਾਂ ਤੇ ਲੂਣ ਕਿਉਂ ਭੁੱਕਦਾ? ਉਹ ਆਪਣੀ ਸੋਚ ਅਜਿਹੇ ਲੋਕਾਂ ਪ੍ਰਤੀ ਬੱਜੋ ਰੱਤੀ ਕਿਉਂ ਰੱਖਦਾ? ਤੁਹਾਡੇ ਕੀ ਵਿਚਾਰ ਹਨ ਕਹਾਣੀ ਬਾਰੇ, ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਜੇਕਰ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਅਜਿਹੀ ਵੱਖਰੀ ਜਿਹੀ ਹੋਰ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਬਾਕੀ ਕਹਾਣੀਆਂ ਤੁਸੀਂ ਜ਼ਰੂਰ ਸੁਣਿਓ। ਧੰਨਵਾਦ।